ਪਉੰਤਾਰ ਬਾਣੀ ਗੁਰੂ ਜੀ ਦੇ ਪਤੇ ਸ਼੍ਰੀ ਭਗਵਤੀ ਜੀ ਸਹਾਈ ਗਾਰੇ ਸ਼੍ਰੀ ਭਗਵਤੀ ਜੀ ਕੇ ਪਾਤਸ਼ਾਹੇ ਦਸਮੀ ਰਿਤੰ ਭਗਵਤੀ ਸ਼ਿਵਰਗ ਗੁਰੂ ਨਾਨਕ ਲਈ ਧਾਇ ਫਿਰ ਅੰਗਦ ਪੁੱਤ ਅਮਰਦਾਸ RAM DAS ਬੜੀ ਸਹਾਈ ਅਰਜਨ ਹਰ ਗੋਬਿੰਦ ਨਾਮ ਸਿਮਰਾ ਵਰ ਸ੍ਰੀ ਹਰ ਰਾਏ ਸ੍ਰੀ ਹਰ ਕ੍ਰਿਸ਼ਨ ਤੇ ਆਈਐ ਜਿਸ ਦਿੱਖਾਏ ਸਭ ਦੁੱਖ ਜਾਏ ਏਕ ਬਹਾਦਰ ਸਿਮਰਿਆ ਘਰ ਨਾਉ ਨਿਤ ਆਵੇ ਧਾਈ ਸਭ ਥਾਈ ਹੋਈ ਸਹਾਈ ਦਸਮੇ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਈ ਸਹਾਈ ਦਸਾਂ ਪਵਤਿ ਸ਼ਾਨੀਆਂ ਦੀ ਜੋਤਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਜੀ ਦਰ ਦਰ ਧਿਆਨ ਧਰ ਗਏ ਭੋਲੋ ਜੀਵਾ ਹੈ ਨਰੇ ਪੰਜਾਂ ਪਿਆਰਿਆਂ ਚੌਥਾ ਸਾਹਿਬ ਜਾਦਿਆਂ ਚਾਲਿਆਂ ਮੁਖ ਤੇਆ ਅਠੀਆਂ ਜਪੀਆਂ ਤਪੀਆਂ ਜਿਨ੍ਹਾਂ ਨਾਮ ਜਪਿਆ ਮਣ ਛਕਿਆ ਦੇਗ ਜਨਾਈ ਤੇਗ ਗਾਹੀ ਦੇਸ ਪਿਆਰ ਜਿਤ ਕੀਤਾ ਜਿਨਾਂ ਪਿਆਰਿਆਂ ਸਤਿਆਰਿਆਂ ਦੀ ਕਮਾਈ ਦਾ ਧੰਨ ਧਰ ਕੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ ਜਿਨਾਂ ਸਿੰਘਾਂ ਸ਼ਿੰਗਲੀਆਂ ਨੇ ਧਰਮ ਹੈ ਤੀਸ ਦਿੱਤੇ ਗੰਦ ਗੰਦ ਕਟਾਈ ਛੋਪਰੀਆਂ ਲੋਹਾਈਆਂ ਚਰਖੜੀਆਂ ਤੇ ਚੜੇ ਆਰਿਆਂ ਨਾਲ ਚਰਾਏ ਗਏ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਹਾਰਿਆ ਸਿੱਖੀ ਕੇਸਾ ਸੁਸਸ ਨਾਲ ਨਿਭਾਈ ਐਨ੍ਹਾ ਦੇ ਕੁਮਾਈ ਦਾ ਧਿਆਨ ਤਰ ਕੇ ਖਾਲਸਾ ਜੀ ਭੁੱਲੋ ਜੀ ਵਾਰੇ ਵਾ ਪੰਜਾਂ ਦੁਖਤਾ ਸਰਬਤ ਗੁਰਦਵਾਰਿਆਂ ਦਾ ਧਿਆਨ ਤਰ ਕੇ ਗੋਲਾ ਜੀ ਵਾਰੇ ਵਾ ਪ੍ਰਿਤਮ ਸਰਬਤ ਖਾਲਸਾ ਜੀ ਕੀ ਅਰਦਾਸ ਹੈ ਜੀ ਸਰਬਤ ਖਾਲਸਾ ਜੀ ਕੋ ਵਾ ਹਾਵੇ ਜਿਤ ਆਮਨ ਕਾ ਸਦਕਾ ਸਰਬ ਸੁਖ ਹੋਵੇ ਤਹਾ ਤਹਾ ਖਰਸਾ ਜੀ ਸਾਹਿਬ ਤਹਾ ਤਹਾ ਰਚਿਆ ਰਿਆਇਦ ਦੇਗ ਤੇਗ ਹਤੈਰ ਦਰਦ ਕੀ ਪਾਜ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਈ ਖਾਲਸਾ ਜੀ ਕੇ ਬੋਧ 바ਲੇ ਭੋਲੋ ਜੀਵਾ ਦੇਵ ਸਿਖਾਂ ਨੂੰ ਸਿੱਖੀ দান ਕੇਸ দান ਬੋਲੋ ਸਹਰਦਾਨ ਰੋਸਾਦਾਨ ਦਨ ਸਿਰਦਾਨ ਨਾਮਦਾਨ ਸ੍ਰੀ ਅਮਰਤ ਸਰ ਜੀ ਦੇ ਦਰਸ਼ਨ ਇਸਨਾਨ ਚੌਂਕੀਆਂ ਢੰਡੇ ਮੰਗੇ ਝੁਕੋ ਜੋਗੇ ਅਕਾਲ ਧਰਮ ਕਾ ਜੈਕਾਰ ਬੋਲੋ ਜੀ ਵਾਹੇ ਸਿਖਾਂ ਦਾ ਮਾਨ ਨਾ ਮਤ ਉਚੇ ਮਤ ਪਤ ਦੇ ਰਾਖੇ ਆਪ ਆਕਾਰ ਪੁਰਖ ਵਾਹਿਗੁਰੂ ਹੇ ਅਦਾਲਤ ਪੁਰਤ ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ ਸ੍ਰੀ ਨਨ ਗਾਣਾ ਸਾਖ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਿਨ੍ਹਾਂ ਤੋਂ ਖਾਸਾ ਪੰਥ ਨੂੰ ਮਿਸ਼ੋਰਿਆ ਗਿਆ ਹੈ ਤਿਨਾਂ ਦੇ ਖੁੱਲੇ ਦਰਸ਼ਨ ਦੀਦਾਰ ਹੇ ਸ਼ਿਵ ਸੰਭਉ ਦਾਤਾਰ ਖਾਸਾ ਜੀ ਨੂੰ ਬਖਸ਼ੋ ਹੇ ਨਿਮਰਿਆ ਦੇਵਾਲ ਤੇ ਤਾਲੀਆਂ ਦੇ ਤਾਲ ਐ ਯੋਪੇ ਆਵੀ ਓਟ ਧੰਨ ਧੰਨ ਜੁਗੋ ਜੁਗਿਆ ਤਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆਪ ਜੀ ਦੇ ਦਰਬਾਰੋਂ ਬਰੋਸਾਏ ਹੋਏ ਧੰਨ ਧੰਨ ਬਾਬਾ ਦੀਪ ਸਿੰਘ ਜੀ ਅਮਰ ਅਸ਼ੀਰਵਾਦ ਆਪ ਜੀ ਦੇ ਨਹਾਲ ਪਾਵਨ ਪਵਿੱਤਰ ਅਸਥਾਨ ਗੁਰਦੁਆਰਾ ਸ਼ਹੀਦ ਗੰਗ ਸਹਿਬ ਜੀ ਵਿਖੇ ਸਤਿਗੁਰੂ ਜੀ ਪਾਵਨ ਪਵਿੱਤਰ ਦਰਬਾਰ ਅੰਦਰ ਆਪ ਜੀ ਦੇ ਸਿੰਘਾਸਨ ਤਿਆਰ ਕੀਤੇ ਗਏ ਹਨ ਆਪ ਜੀ ਕਿਰਪਾ ਕਰੋ ਪ੍ਰਕਾਸ਼ਮਾਨ ਹੋ ਕੇ ਸਮੂਹ ਸੰਗਤਾਂ ਨੂੰ ਖੁੱਲੇ ਦਰਸ਼ਨ ਦੀ ਦਾਤ ਬਖਸ਼ੋ ਅਲਾਹੇ ਫੁਰਮਾਨ ਬਖਸ਼ੋ ਨਿਆ ਸੰਗਤਾਂ ਦੀਆਂ ਹਾਜ਼ਰੀਆਂ ਦਰ ਤੇ ਪ੍ਰਮਾਨ ਕਰਨੀਆਂ ਤਿੱਧ ਫੁੱਲ ਭੇਟਾਵਾਂ ਦਰ ਪ੍ਰਮਾਨ ਕਰਨੀਆਂ ਯਾਤਰਾ ਸਫਲੀ ਕਰਨੇ ਕਾਰਜ ਰਾਸ ਕਰਨੇ ਗੁਰਮਤਿ ਅਨੁਸਾਰ ਮਨੋ ਕਾਮਨਾ ਪੂਰਨ ਕਰਨੀਆਂ ਆਪਣੇ ਦਰੋਂ ਕਰੋ ਸਿੱਖੇ ਸਿਧਕ ਭਰੋਸਾ ਨਾਮ দান ਬਖਸ਼ਣਾ ਸਤਿਗੁਰੂ ਜੀ ਚਾਰ ਪੈਰ ਰਹਿਣ ਆਪ ਜੀ ਦੇ ਬਾਣੇ ਅੰਦਰ ਬਤੀਤ ਹੋਈ ਚਾਰ ਪੈਰ ਜਿਣ ਆਇਆ ਆਪ ਜੀ ਦੇ ਬਾਣੇ ਅੰਦਰ ਬਤੀਤ ਹੋਵੇ ਕਿਰਪਾ ਕਰੋ ਸਤਖੰਡ ਨਿਵਾਸ ਅਸਥਾਨ ਤੋਂ ਪ੍ਰਕਾਸ਼ ਅਸਥਾਨ ਵਾਸਤੇ ਚਾਵੇ ਪਉਣ ਦੀ ਆਗਿਆ ਬਖਸ਼ੋ ਸਿੱਖ ਪੜਦੇ ਸੁਹਦੇ ਸਰਬਤ ਦਾਹੇ ਵੰਦ ਹੋਵਣ ਨਾਨਕ ਨਾਮ ਚੜਦੀ ਕਲਾ ਹਰੇ ਸਰਬਤਦਾ ਪਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੋਲੇ